ਬਣਾ ਲਓ।
ਬਾਹਰ ਤਾਂ ਕਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਤੁਹਾਨੂੰ ਪਤਾ ਕਿ ਆਪਾਂ ਬਰਥਡੇ ਸੈਲੀਬ੍ਰੇਟ ਕੀਤਾ ਸੀਗਾ।
ਅਸੀਂ ਤਾਂ ਠੀਕ ਆ, ਤੂੰ ਸੁਣਾ ਕਿਵੇਂ ਆ, ਕਿਵੇਂ ਦਾ ਰਿਹਾ ਤੇਰਾ ਜਨਮ ਦਿਨ, ਹਨਾ? ਦੂਸਰੀ ਗੱਲ, ਸਤਿ ਸ੍ਰੀ ਅਕਾਲ ਨਹੀਂ ਹੁੰਦੀ, ਇਹਨੂੰ ਪਹਿਲਾਂ ਬੋਲਣਾ ਸਿੱਖ ਲਾ।
तुम्हारा मुंह बिल्कुल नहीं पसंद आया आज तो।
ਪਹਿਲਾਂ ਮੈਂ ਖੋਲੂੰਗੀ ਗ੍ਰੀਨ ਪਾਉ।
ਚੂੜੀਆਂ। ਨਹੀਂ ਨਹੀਂ।
ਚੂੜਾ ਨਾ ਮੇਰਾ ਮੇਰਾ ਬਰਥਡੇ ਹੋਇਆ ਤਾਂ ਕਿਸੇ ਨੇ ਗਿਫਟ ਨਹੀਂ ਦਿੱਤਾ।
ਸੋਨੂ ਕਹਿੰਦੀ ਮੇਰੇ ਜਨਮ ਦਿਨ ਤੇ ਮੈਨੂੰ ਕਿਸੇ ਨੇ ਵੀ ਗਿਫਟ ਨਹੀਂ ਦਿੱਤਾ। ਸੁਣ ਲਓ ਵਲੌਗਰੋ, ਜਿਹੜੇ ਤੁਸੀਂ ਇਹਦੇ ਜਨਮ ਦਿਨ ਤੇ ਗਏ ਸੀ, ਉਹਨੇ ਸ਼ਰੇਆਮ ਤੁਹਾਡੀ ਬੇਇੱਜ਼ਤੀ ਕੀਤੀ ਆ ਕਿ ਮੈਨੂੰ ਮੇਰੇ ਜਨਮ ਤੇ ਕਿਸੇ ਨੇ ਮੈਨੂੰ ਗਿਫਟ ਨਹੀਂ ਦਿੱਤਾ ਤੇ ਦੀਪ ਨੂੰ ਗਿਫਟ ਭੇਜਦੇ ਆ। ਤੂੰ ਕਿਸੇ ਵਾਸਤੇ ਗਿਫ ਗਿਫਟ ਲੈ ਕੇ ਜਾਂਦੀ ਹੁੰਦੀ ਆ? ਤੂੰ ਦੱਸਦੀ ਹੁੰਦੀ ਆ? ਨਾਲੇ ਤੁਸੀਂ ਮਤਲਬ ਕਿਸੇ ਨੂੰ ਇਨਵਾਈਟ ਕਰਦੇ ਹੋ, ਨਾਲੇ ਉਹਨਾਂ ਦੀ ਸ਼ਰੇਆਮ ਬੇਇੱਜ਼ਤੀ ਕਰਦੇ ਜੇ ਕਿ ਸਾਨੂੰ ਕਿਸੇ ਨੇ ਕੁਛ ਵੀ ਮਤਲਬ ਗਿਫਟ ਨਹੀਂ ਦਿੱਤਾ। ਹੱਦ ਹੋਈ ਪਈ ਤੁਹਾਡੇ ਵਾਲੀ ਵੀ।
ਧੱਕਾ।
ਤੁਸੀਂ ਕਿਸ ਨੂੰ ਤਾਰੇ ਤੁਹਾਨੂੰ ਮੈਂ ਰੱਖਿਆ?
ਨਹੀਂ ਅਗਲਾ ਸੀ ਤਾਂ ਫਿਰ ਹੁੰਦੇ ਭੈੜਿਆਂ ਵਾਲੇ
ਵਾਓ!
ਨਹੀਂ ਖੋਲ ਕੱਪ।
ਓ ਕੱਪ।
ਕਿਹਾ ਸੀ ਨਾ ਕੱਪ ਹੋਣਗੇ, ਕਿਹਾ ਸੀ ਨਾ ਐ ਆੜੀ।
ਚਾਹ ਪੀਆ ਕਰਾਂਗੇ, ਚਾਹ ਪੀਆ ਕਰਾਂਗੇ।
ਬਸ ਇਹਨੂੰ ਬੰਦ ਕਰਕੇ ਹੀ ਰੱਖ ਦੇ।
ਇੱਧਰ ਨੂੰ ਨਾ ਕਰ ਦੇਂਗੇ।
ਸਭ ਦੇ ਵਾਸਤੇ ਹੀ ਦਿੰਦੇ ਹੁੰਦੇ।
ਘੈਂਟ ਆ, ਸੌ ਰੁਪਏ ਚ ਸਰ ਜਾਂਦਾ ਵਧੀਆ।
ਬਸ ਮੈਂ
ਪੂਰੋ ਕਹਿੰਦੀ ਸੌ ਰੁਪਏ ਦੇ ਵਿੱਚ ਸਰ ਜਾਂਦਾ ਵਧੀਆ। ਜੇ ਕੋਈ ਤੁਹਾਨੂੰ ਰੁਪਈਏ ਦੀ ਚੀਜ਼ ਵੀ ਗਿਫਟ ਦੇ ਵਿੱਚ ਦਿੰਦਾ ਨਾ, ਚੁੱਪ ਕਰਕੇ ਰੱਖ ਲਈਦੀ ਹੁੰਦੀ। ਅਗਲਾ ਮਾਣ ਤਾਣ ਨਾਲ ਕੋਈ ਤੁਹਾਨੂੰ ਚੀਜ਼ ਦਿੰਦਾ ਤੇ ਚੁੱਪ ਕਰਕੇ ਰੱਖ ਲਓ। ਜਿਹੜੇ ਗਿਫਟ ਹੁੰਦੇ ਆ ਉਹਦਾ ਕੋਈ ਮੋਲ ਨਹੀਂ ਹੁੰਦਾ, ਕਿੰਨੇ ਦਾ ਕਿੰਨੇ ਦਾ ਨਹੀਂ ਆ। ਕੋਈ ਅਮੀਰ ਆ, ਕੋਈ ਗਰੀਬ ਆ, ਕੋਈ ਵੀ ਦੇ ਸਕਦਾ। ਭਾਵੇਂ ਤੁਹਾਨੂੰ ਕੋਈ ਰੁਪਈਏ ਦੀ ਚੀਜ਼ ਵੀ ਦੇ ਦੇ ਨਾ ਗਿਫਟ ਦੇ ਵਿੱਚ, ਚੁੱਪ ਕਰਕੇ ਰੱਖ ਲਈਦੀ ਹੁੰਦੀ ਆ। ਕਿਸੇ ਦੀ ਬੇਇੱਜ਼ਤੀ ਨਹੀਂ ਕਰੀਦੀ ਹੁੰਦੀ ਕਿ ਸਾਨੂੰ ਆਹ ਦਿੱਤਾ ਤੇ ਉਹ ਦਿੱਤਾ। ਹੱਦ ਹੋਈ ਪਈ ਆ। ਨਾਲੇ ਤੁਹਾਨੂੰ ਅਗਲਾ ਗਿਫਟ ਦਿੰਦਾ ਆਪਣੇ ਹਨਾ ਪੈਸਿਆਂ ਦੇ ਵਿੱਚੋਂ, ਤੇ ਨਾਲੇ ਤੁਸੀਂ ਅਗਲੇ ਦੀ ਬੇਇੱਜ਼ਤੀ ਕਰਕੇ ਰੱਖ ਦਿੰਦੀਆਂ ਜੇ, ਡੰਗਰਾਂ ਕਹਿ ਥਾਂ ਦੀਆਂ।
ਚਾਹ ਪੀਊਂਗਾ, ਚਾਹ ਤਾਂ ਕਰੂੰਗਾ ਸਰ।
ਹਾਂ।
ਅੱਛਾ ਜੀ, ਲੈ ਕੇ ਜਾਣੇ ਆ।
ਜੇ ਉਹਦਾ ਜਨਮ ਦਿਨ ਆ, ਉਹਦੇ ਗਿਫਟ ਆ ਤੇ ਉਹਨੇ ਲੈ ਕੇ ਹੀ ਜਾਣੇ ਆ ਡੰਗਰੇ, ਹੋਰ ਤੇਰੇ ਵਾਸਤੇ ਛੱਡ ਕੇ ਜਾਣੇ ਆ ਕਿ ਦਾਜ ਦਾ ਸਮਾਨ ਇਕੱਠਾ ਕਰਨਾ ਹੀ ਹੈ ਕਿ ਚੱਲ ਇੱਥੋਂ ਲੈ ਕੇ ਚੱਲ ਜੂੰਗੀ। ਜੇ ਉਹਦਾ ਜਨਮ ਦਿਨ ਉਹਨੂੰ ਗਿਫਟ ਮਿਲਿਆ ਤੇ ਉਹੀ ਲੈ ਕੇ ਜਾਊਗਾ। ਕਿਵੇਂ ਦੇ ਸਵਾਲ ਪੁੱਛਣ ਦਈ ਆ, ਮਤਲਬ ਕਿ ਤੇਰਾ ਦਿਲ ਨਹੀਂ ਕਰਦਾ ਇਹ ਚੀਜ਼ਾਂ ਦੇਣ ਨੂੰ। ਆਪ ਤਾਂ ਤੂੰ ਗਲਾਸਾਂ 'ਚ ਚਾਹ ਪੀਣੀ ਆ ਤੇ ਅਗਲੇ ਦੀ ਤੂੰ ਬੇਇੱਜ਼ਤੀ ਕਰ ਦਿੰਦੀ ਆ। ਕੱਪ ਮਿਲ ਗਈ, ਬਹੁਤ ਵੱਡੀ ਗੱਲ ਆ, ਇਹ ਵੀ ਕਿਸੇ ਕਿਸੇ ਨੂੰ ਮਿਲਦੇ ਆ, ਚੁੱਪ ਕਰਕੇ ਤੇ ਰੱਖ ਲਾ।
ਅੱਜ ਪੰਜ ਸਾਲ ਤੋਂ ਹੋਏ।
ਟਰੇ ਆ।
ਟਰੇ ਆ ਚ ਪੱਕਾ। ਹੂੰ।
ਕੌਲੀਆਂ ਵੀ ਆ, ਸੈੱਟ ਹੀ ਆ।
ਕੌਲੀਆਂ, ਵਾਓ!
ਕਿਆ ਨਿਕਲੀ ਚੀਜ਼ ਮਸਤਦਾਰ ਹੈ ਤੇ ਮਜ਼ੇਦਾਰ।
ਇਹ ਤਾਂ ਮਸਤ
ਬਹੁਤ ਘੈਂਟ।
ਕਿਵੇਂ ਕਰਨ ਦੀ ਆ ਜਵਾਕਾਂ ਵਾਂਗੂ ਡੰਗਰ ਕਹਿ ਥਾਂ ਦੀ, ਮਤਲਬ ਕਿ ਜਵ- ਜਿਵੇਂ ਕਦੀ ਇਹਨੇ ਕੌਲੀਆਂ ਹੀ ਨਹੀਂ ਦੇਖੀਆਂ ਹੁੰਦੀਆਂ। ਆਪਣੀਆਂ ਹਰਕਤਾਂ ਤੁਸੀਂ ਆਪ ਲੋਕਾਂ ਨੂੰ ਦਿਖਾਉਂਦੇ ਜੇ, ਬਾਅਦ ਵਿੱਚ ਆਣ ਕੇ ਇੱਥੇ ਕਮੈਂਟ ਕਰਦੇ ਜੇ ਤੇ ਲੋਕਾਂ ਨੂੰ ਬੋਲਦੇ ਜੇ, ਰਿਪਲਾਈ ਦਿੰਦੇ, ਸਾਨੂੰ ਲੋਕੀ ਗਲਤ ਬੋਲਦੇ ਆ। ਇਹਦੇ ਵਿੱਚ ਵਾਓ ਵਾਲੀ ਕਿਹੜੀ ਗੱਲ ਸੀ, ਦੱਸੀ ਜਰਾ।
ਆ ਚੱਪਲ ਲਾ ਦੇ।
ਬਾਕੀ ਆਪਾਂ ਦੇਖਦੇ ਹਾਂ।
ਡੇਢ ਸੌ ਚੱਪਲ, ਇਹ ਪਰ ਚੱਪਲਾਂ ਮਿਲ ਗਈਆਂ, ਵਾਓ!
Clapping, clapping, clapping.
ਇਹ ਕੌਣ?
ਪਹਿਲਾਂ ਗਿਫਟ ਖੋਲ ਕੇ ਤਾਂ ਦੇਖ ਲਓ ਵਿੱਚ ਕੀ ਆ, ਪਹਿਲਾਂ ਹੀ ਗੈਸ ਕਰ ਲਾ ਪੈਂਦੇ ਚੱਪਲਾਂ ਚੱਪਲਾਂ। ਵੈਸੇ ਚੱਪਲਾਂ ਹੋਣੀਆਂ ਚਾਹੀਦੀਆਂ ਵਾ ਤੇ ਇਹੀ ਤੁਹਾਡੇ ਚੱਪਲਾਂ ਵਰਨੀਆਂ ਚਾਹੀਦੀਆਂ ਵਾ ਡੰਗਰ।
ਕੌਣ ਲਿਆਇਆ ਸੀ ਯਾਰ? ਕਿਰਨ ਬਠਿੰਡਾ।
ਆ ਜਾ।
ਕਰਨਾ ਠੰਡਾ।
ਚੱਪਲਾਂ ਨੀ ਯਾਰ, ਕੁਛ ਹੋਰ ਲੱਗਦਾ ਮੈਨੂੰ।
ਪਤਾ ਨਹੀਂ ਬਾਕੀ
ਨਹੀਂ ਯਾਰ, ਚੱਪਲਾਂ ਨਹੀਂ ਦਿੱਤੇ ਤੁਸੀਂ।
ਕਰਨ ਸਮਝਾ ਲਾ ਮੁੰਡਿਆਂ ਨੂੰ, ਕੰਮ ਹੋਰ ਹੁੰਦਾ ਲੱਗਦਾ ਮੈਨੂੰ।
ਕੌਲੀਆਂ।
ਵਾਓ, ਮਜ਼ੇਦਾਰ ਮਜ਼ੇਦਾਰ।
ਦੇਖਿਆ, ਸਾਰੇ ਝੂਠੇ ਪਾ ਦੇ, ਸਾਰੇ ਝੂਠੇ ਪਾ ਦੇ।
ਸਾਰੇ ਭਾਂਡੇ ਹੀ ਲੈ ਆਂਦੇ, ਦੇਖ ਲਾ ਬਈ।
ਭਾਂਡੇ ਲਾਉਂਦੇ ਭਾਂਡੇ।
ਤੁਹਾਨੂੰ ਨਹੀਂ ਲੋੜ ਪੈਣੀ ਭਾਂਡਿਆਂ ਦੀ, ਭਾਂਡੇ
ਬਈ ਭਾਂਡਿਆਂ ਦੀ ਲੋੜ ਨਹੀਂ ਪੈਣੀ ਸੋਨੂੰ, ਤੇਰਾ ਦਾਜ ਇਕੱਠਾ ਹੋ ਗਿਆ।
ਭਾਂਡਿਆਂ ਦੀ ਲੋੜ ਨਹੀਂ ਪਈ, ਅੱਧਾ ਦਾਜ ਤਾਂ ਹੀ ਇਕੱਠਾ ਕਰਤਾ ਹਲੇ।
ਤੇਰਾ ਦਾਜ ਇਕੱਠਾ ਹੋ ਗਿਆ।
ਮੇਰਾ ਦਾਜ ਇਕੱਠਾ ਹੋ ਗਿਆ, ਸਹੀ ਗੱਲ ਆ। ਦਾਜ ਚ ਲੈ ਕੇ ਜਾਵਾਂਗੇ ਜੀ ਆਪਾਂ।
ਠੀਕ ਆਪਾਂ
ਆਪਾਂ।
ਕਮਾਲ ਹੀ ਹੋ ਗਈ।
ਤੁਸੀਂ ਦਾਜ ਲੈਣਾ
ਚਲੋ ਜਿਵੇਂ ਦੇ ਵੀ ਕਿਸੇ ਨੇ ਗਿਫਟ ਦਿੱਤੇ ਆ, ਬਹੁਤ ਸੋਹਣੇ ਦਿੱਤੇ। ਜੇ ਅਗਲੇ ਨੇ ਮਾਣ ਤਾਣ ਨਾਲ ਦਿੱਤੇ ਆ, ਚਲੋ ਵਧੀਆ ਹੈ, ਆਪਾਂ ਕਿਸੇ ਦੇ ਗਿਫਟ ਦੀ ਨਿੰਦਿਆ ਨਹੀਂ ਕਰਦੇ, ਹਨਾ। ਅਗਲੇ ਨੇ ਜਿੱਦਾਂ ਵੀ ਦਿੱਤੇ ਵਧੀਆ ਦਿੱਤੇ ਆ। ਬਾਕੀ ਭੂਰੋ ਦੀਆਂ ਵੀ ਹਰਕਤਾਂ ਦੇਖ ਲਓ, ਕਹਿੰਦੀ ਆ ਇਹ ਦੂਸਰਾ ਸਾਰਿਆਂ ਨੇ ਭਾਂਡੇ ਹੀ ਦੇ ਤੇ। ਤੁਸੀਂ ਚੁੱਪ ਕਰਕੇ ਰੱਖ ਲਓ ਨਾ, ਜੇ ਤੁਹਾਨੂੰ ਕਿਸੇ ਨੇ ਕੁਛ ਦਿੱਤਾ ਹੈ ਤੇ ਚੁੱਪ ਕਰਕੇ ਆਪਣੀ ਚੀਜ਼ ਨੂੰ ਰੱਖੋ, ਦਾਜ ਦੇ ਵਿੱਚ ਲੈ ਕੇ ਜਾਓ ਫਲਾਨਾ ਢਿਮਕਾ। ਨਾਲੇ ਤੁਸੀਂ ਚੀਜ਼ ਲੈ ਲੈਂਦੇ ਹੋ, ਨਾਲੇ ਅਗਲੇ ਦੀ ਬੇਇੱਜ਼ਤੀ ਕਰ ਦਿੰਦੇ ਹੋ। ਹੁਣ ਇੰਨੀ ਉਮੀਦ ਨਾ ਰੱਖੀ, ਤੈਨੂੰ ਨਹੀਂ ਹੁਣ ਕੋਈ ਗਾਂਹ ਤੋਂ ਬੁਲਾਉਂਦਾ। ਆਪਣੀ ਤੁਸੀਂ ਬੇਇੱਜ਼ਤੀ ਖੁਦ ਕਰਵਾਉਂਦੇ ਜੇ ਕਿ ਸਾਨੂੰ ਅਗਲੇ ਨੇ ਭਾਂਡੇ ਹੀ ਭਾਂਡੇ ਕਰ ਦਿੱਤੇ ਆ। ਸ਼ੁਕਰ ਕਰੋ ਭਾਂਡੇ ਮਿਲ ਗਏ ਆ, ਕੋਈ ਚੀਜ਼ ਵਰਤਣ ਨੂੰ ਤੇ ਮਿਲੀ ਨਾ ਤੁਹਾਨੂੰ, ਹਨਾ।
ਯਾਰ? ਸਾਰਿਆਂ ਨੇ ਭਾਂਡੇ ਦੇਣੇ ਸੀ ਮੈਨੂੰ, ਦਾਜ ਚ ਦੇ ਜਾਂਦੇ।
ਵਾਓ, ਓਏ ਡਰਾਈ ਫਰੂਟ ਵਾਲਾ ਕਿੰਨਾ ਘੈਂਟ ਆ ਓਏ।
ਐ ਦਿਖਾਈ
ਵਾਓ।
ਕਹਾਂ ਦੇ ਆ ਵੀ ਝੋਲਾ ਘੈਂਟ ਆ ਯਾਰ ਹਨਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੇ ਆਪਾਂ ਨੂੰ ਦਾਜ ਚ ਭਾਂਡੇ ਦੇ ਤੇ।
ਵਾਹ, ਥੋੜੇ ਹੀ ਕਸਰ ਰਹਿ ਗਈ, ਛੱਡ ਲੈ ਅੱਜ ਤਾਰਾਂ ਲੱਗਣਾ ਪੈਣਾ ਥੋੜਾ ਜਿਹਾ
ਨਹੀਂ, ਮੇਰੇ ਤੋਂ ਤਾਂ ਜੁੜਦੇ ਨਹੀਂ ਸੀ।
ਕਟਾ ਦੂੰ।
ਹੁਣ ਐ ਵੀ ਦੱਸ ਕੀ ਕੀ
ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਨਾ, ਇਹਨੇ ਬੇਇੱਜ਼ਤੀ ਕਰਨੀ ਕਰਨੀ ਅਗਲੇ ਦੀ, ਬੇਇੱਜ਼ਤੀ ਇੱਕ ਮਿੰਟ ਦੇ ਵਿੱਚ ਕਰ ਦਿੱਤੀ ਹੈ ਜਿਹੜੇ ਵੀ ਇਹਨਾਂ ਦੇ ਆਏ ਸੀ। ਬਾਕੀ ਚਲੋ ਅਗਲੇ ਦੀ ਮਰਜ਼ੀ ਆ, ਕਿਸੇ ਨੇ ਖੁਸ਼ੀ ਦੇ ਨਾਲ ਕੋਈ ਵੀ ਤੁਹਾਨੂੰ ਚੀਜ਼ ਦਿੱਤੀ ਆ ਤੇ ਚੁੱਪ ਕਰਕੇ ਰੱਖ ਲਓ, ਹਨਾ, ਇੰਨਾ ਰੌਲਾ ਪਾਉਣ ਦੀ ਕੀ ਲੋੜ ਆ। ਹੁਣ ਦੇਖਿਓ ਬੈਕ ਕੈਮਰੇ ਵਿੱਚ ਪਿੱਛੇ ਪੱਕਾ ਚੁਗਲੀਆਂ ਕਰਨਗੀਆਂ।
ਇਹ ਕੰਚ ਦੀਆਂ
ਤੇਰੇ ਸੱਚ ਜੂਆਂ ਪਾਈ।
ਇਹ ਤੇ ਖੰਡ ਖੁੰਡ ਪਾ ਲਿਆ ਕਰਾਂਗੇ।
ਲੱਖ।
ਡੰਗਰ ਕਹਿੰਦੀ ਆ ਇਹ ਕੌਲੀ ਦੇ ਵਿੱਚ ਮੈਂ ਖੰਡ ਖੁੰਡ ਪਾ ਲਿਆ ਕਰੂੰਗੀ। ਕੀ ਬੰਦਾ ਕਵੇ ਇਹਨੂੰ, ਮਤਲਬ ਕਿ ਜੇ ਤੇਰੀ ਸ਼ਕਲ ਹੀ ਨਹੀਂ ਚੰਗੀ ਤੇ ਗੱਲ ਹੀ ਚੰਗੀ ਕਰ ਲਿਆ ਕਰ। ਹੁਣ ਫੇਰ ਸਾਨੂੰ ਸ਼ਕਲ ਤੇ ਜਾਣਾ ਪੈਂਦਾ ਹੈ। ਦੂਸਰੀ ਗੱਲ, ਸਾਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜੇ ਇਹਨੂੰ ਜਨਮ ਦਿਨ ਤੇ ਗਿਫਟ ਮਿਲੇ ਆ ਦੀਪ ਨੂੰ, ਇਹ ਆ ਦੇਊਗੀ ਉਹਨੂੰ ਕਿ ਨਹੀਂ ਦੇਊਗੀ? ਮੈਨੂੰ ਨਹੀਂ ਲੱਗਦਾ ਦੇਊਗੀ, ਇਹ ਪੱਕਾ ਰੱਖੂਗੀ ਆਪਦੇ ਘਰੇ, ਉਹਨੂੰ ਨਹੀਂ ਉਹਨੂੰ ਨਹੀਂ ਦਿੰਦੀ ਇਹ, ਕਿਉਂਕਿ ਜਿਸ ਹਿਸਾਬ ਨਾਲ ਇਹ ਚੀਕਾਂ ਮਾਰ ਮਾਰ ਕੇ ਖੁਸ਼ ਹੁੰਦੀਆਂ ਨੇ ਨਾ ਕੌਲੀਆਂ ਭਾਂਡੇ ਦੇਖ ਕੇ, ਲੱਗਦਾ ਨਹੀਂ ਕਿ ਉਹਨਾਂ ਨੂੰ ਗਿਫਟ ਦੇਊਗੀ। ਦੂਸਰੀ ਗੱਲ, ਚਲੋ ਜੇ ਕਿਸੇ ਨੇ ਮਾਣ ਤਾਣ ਨਾਲ ਗਿਫਟ ਦਿੱਤੇ ਆ, ਚੁੱਪ ਕਰਕੇ ਰੱਖ ਲੈਣੇ ਚਾਹੀਦੀ ਆ, ਬਹੁਤੀਆਂ ਨਕਸ਼ਬੀਨੀਆਂ ਨਹੀਂ ਕਰਨੀਆਂ ਚਾਹੀਦੀਆਂ ਕਿ ਸਾਨੂੰ ਤੁਸੀਂ ਭਾਂਡੇ ਹੀ ਦੇ ਤੇ ਆਹ ਦੇ ਤਾ ਉਹ ਦੇ ਤਾ। ਅਤੇ ਬਾਕੀ ਚਲੋ ਵਧੀਆ ਸੀ ਜਿੱਦਾਂ ਦਾ ਵੀ ਸੀ। ਜੇ ਮਤਲਬ ਜੇ ਸੋਚਿਆ ਜਾਵੇ ਜੇ ਦੀਪ ਦਾ ਬਰਥਡੇ ਸੀ ਤੇ ਦੀਪ ਨੂੰ ਚਲੋ ਕੋਈ ਟੀ ਸ਼ਰਟ, ਵਾਚ, ਕੋਈ ਇੱਦਾਂ ਦਾ ਗਿਫਟ ਦੇ ਦਿੰਦੀ, ਕਿਉਂਕਿ ਮਤਲਬ ਜਿਹੜੀਆਂ ਸ਼ਰਟ ਵਗੈਰਾ ਉਹ ਤਾਂ ਵਿਚਾਰਾ ਪਾ ਪੂ ਲਊਗਾ, ਆਹ ਜਿਹੜੇ ਭਾਂਡੇ ਭੁੰਡੇ ਦੇ ਤੇ ਆ ਹੁਣ ਇਹਨਾਂ ਨੇ ਉਹਨੂੰ ਵਿਚਾਰੇ ਨੂੰ ਦੇਣੇ ਨਹੀਂ ਆ, ਇਹਨਾਂ ਨੇ ਪੱਕਾ ਘਰੇ ਰੱਖ ਲੈਣੇ।
ਹੈਲੋ।
ਕੀ ਦੱਸੀਏ ਉਹਦਾ ਯਾਰ, ਬਹੁਤ ਪੰਗੇ ਪਾਏ ਹੋਏ ਆ ਯਾਰ।
ਕਿਉਂ, ਇਹੋ ਜਿਹਾ ਕੀ ਕਰਤਾ?
ਕਰਨਾ ਕੀ ਯਾਰ, ਘਰ ਬਹੁਤ ਜ਼ਿਆਦਾ ਲੜਾਈ ਪਈ, ਬਹੁਤ ਜ਼ਿਆਦਾ ਯਾਰ, ਉਹਦੇ ਪੰਗੇ ਪਿੱਛੇ ਹੀ।
ਅੱਛਾ, ਉਹਦੇ ਪਿੱਛੇ ਘਰੇ ਲੜਾਈ ਹੋਈ? ਹੈਲੋ।
ਤਾਂ ਮੈਂ ਤਾਂ ਮੇਰੇ ਘਰ ਤਾਂ ਇਹ ਗੱਲ ਸ਼ੇਅਰ ਨਾ ਕਰਿਓ, ਮੇਰੇ ਘਰ ਤੁਸੀਂ ਇਹ ਹਿਸਾਬ ਲਾਓ, ਮੇਰੇ ਘਰ ਚਾਰ ਜੀ ਆ।
ਹਾਂ ਬਈ।
ਤੇ ਕੋਈ ਵੀ ਨਹੀਂ ਬੁਲਾਉਂਦਾ ਮੈਨੂੰ ਘਰ 'ਚ।
ਅੱਛਾ, ਉਹਦੇ ਕਰਕੇ।
ਹਾਂ।
ਅੱਛਾ, ਵੀ ਤੁਹਾਡੇ ਘਰੇ।
ਮੰਮੀ, ਡੈਡੀ, ਭਰਾ, ਭੈਣ।
ਅੱਛਾ, ਵੀ ਤੁਹਾਡੀ ਇਹਦੇ ਨਾਲ ਗੱਲ ਸੀਗੀ ਮਹਿਕ ਨਾਲ, ਘਰੇ ਪਤਾ ਲੱਗ ਗਿਆ ਸੀ?
ਹਾਂ ਹਾਂ।
ਕਿਵੇਂ ਪਤਾ ਕਿਵੇਂ ਲੱਗ ਗਿਆ?
ਉਹ ਯਾਰ ਸੀਗਾ।
ਕਿਵੇਂ ਬਈ?
ਜਿੱਦਾਂ ਕੋਈ ਤੁਹਾਨੂੰ ਜਿੱਦਾਂ ਤੁਹਾਨੂੰ ਪਤਾ ਹੀ ਆ, ਕੋਈ ਹੁੰਦੇ ਆ ਯਾਰ ਬੇਲੀ ਖਾਰ ਖਾਣ ਵਾਲੇ।
ਅੱਛਾ।
ਉਹ ਤਾਂ ਕਿਸੇ ਨੇ ਦੱਸਤਾ ਸੀਗਾ।
ਅੱਛਾ, ਠੀਕ ਆ, ਤੁਸੀਂ ਮੈਂ
ਇਹਨਾਂ ਦੀ ਇੱਕ ਰਿਕਾਰਡਿੰਗ ਸਾਹਮਣੇ ਆਈ ਆ, ਪਰ ਸਾਨੂੰ ਨਹੀਂ ਪਤਾ ਕੌਣ ਸਹੀ ਆ ਜਾਂ ਕੌਣ ਗਲਤ ਆ, ਹਨਾ। ਬਾਕੀ ਇਹ ਮੁੰਡਾ ਕਹਿਣ ਦਿਆ ਵਾ ਕਿ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਜਾਂ ਕਿੱਦਾਂ ਵੀ, ਹਨਾ। ਤੈਨੂੰ ਤੂੰ ਸ਼ੁਕਰ ਕਰ ਕਿ ਤੇਰੇ ਘਰਦਿਆਂ ਨੂੰ ਛੇਤੀ ਪਤਾ ਲੱਗ ਗਿਆ ਤੇ ਤੇਰੀ ਜਾਨ ਛੁੱਟ ਗਈ ਇਹਦੇ ਤੋਂ, ਠੀਕ ਆ ਨਾ। ਬਾਕੀ ਥੋੜ੍ਹਾ ਜਿਹਾ ਸੋਚ ਸਮਝ ਕੇ ਚੱਲਿਆ ਕਰੋ। ਤੁਹਾਨੂੰ ਨਹੀਂ ਪਤਾ ਲੱਗਦਾ ਕਿ ਇਹ ਕੁੜੀ ਕਿੰਨੇ ਕਾਂਡ ਕਰਨ ਡਈ ਆ, ਕਿੰਨੀ ਜ਼ਿਆਦਾ ਯੂਟਿਊਬ ਤੇ ਸਾਰੇ ਬੰਨੇ ਹੀ ਇਹਦੀਆਂ ਮਤਲਬ ਵੀਡੀਓ ਬਣ ਬਣਾਉਂਦਾ ਲੋਕੀ, ਤੇ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਕੁੜੀ ਕੀ ਕੀ ਕਾਂਡ ਕਰਦੀ ਹੈ। ਤੁਸੀਂ ਆਪਣਾ ਸੋਚ ਸਮਝ ਕੇ ਹੀ ਕੰਮ ਕਰ ਲਓ। ਸ਼ੁਕਰ ਕਰ ਬਚ ਗਿਆ ਵਾ ਤੇਰੇ ਘਰਦਿਆਂ।
ਠੀਕ ਹੈ। ਕਿੰਨੇ ਮਤਲਬ ਪੈਸੇ ਤੋਂ ਦਸ ਹਜ਼ਾਰ ਖਾ ਗਈ?
ਹਾਂ।
ਕੀ ਕਹਿ ਕੇ ਲੈ ਗਈ ਤੁਹਾਤੋਂ ਪੈਸੇ?
ਇਹ ਕਿਆ ਹੀ ਕਹਿੰਦੇ ਯਾਰ, ਪਾਪਾ ਠੀਕ ਨਹੀਂ ਗੇ ਘਰ।
ਅੱਛਾ।
ਤੇ ਲੋੜ ਹੈਗੀ ਹੈ।
ਕਿੰਨਾ ਟਾਈਮ
ਆਹ ਪੈਂਤੀ ਲੱਖ ਵਾਲੀ ਕੁੜੀ ਨੇ ਇਹ ਕਾਂਡ ਕੀਤੇ, ਹਨਾ। ਮੈਨੂੰ ਤਾਂ ਲੱਗਦਾ ਕੀ ਇਹ ਰਲੀਆਂ ਰੁਲੀਆਂ ਫਿਰਦੀਆਂ, ਕੀ ਕੋਈ ਚੱਕਰ ਆ, ਹਨਾ। ਮਤਲਬ ਬੰਦੇ ਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ। ਉਹ ਸ਼ਰੇਆਮ ਮੁੰਡਾ ਕਹਿੰਦੇ ਕਿ ਮੇਰਾ ਦਸ ਹਜ਼ਾਰ ਰੁਪਈਆ ਖਾਧਾ ਏ। ਇਹਨੇ ਕਿਹਾ ਕਿ ਮੇਰਾ ਪਾਪਾ ਨਹੀਂ ਠੀਕ। ਚਲੋ ਉਹਨੇ ਇਹ ਸੋਚ ਕੇ ਹੈਲਪ ਕਰ ਦਿੱਤੀ ਕਿ ਚਲੋ ਹਨਾ, ਇਹ ਮਤਲਬ ਇਹਦਾ ਪਿਓ ਨਹੀਂ ਠੀਕ ਜਾਂ ਕਿੱਦਾਂ ਵੀ, ਉਹਨੇ ਅਕਸਰ ਹੈਲਪ ਕੀਤੀ ਤੇਰੀ, ਤੇ ਤੂੰ ਉਹਦਾ ਨਜਾਇਜ਼ ਫਾਇਦਾ ਚੁੱਕਣ ਲੱਗ ਪਈ। ਡੰਗਰੇ, ਪਿਓ ਨੂੰ ਬਿਮਾਰ ਕਰਤਾ। ਚੰਗਾ ਭਲਾ ਤੇਰਾ ਪਿਓ ਫਿਰਦਾ ਹੁੰਦਾ ਨੀਲੇ ਡਰੰਮਾਂ ਦੇ ਲਾਗੇ, ਤੇ ਤੂੰ ਉਹਨੂੰ ਬਿਮਾਰ ਕਰਕੇ ਕਿਸੇ ਦੇ ਮੁੰਡਿਆਂ ਤੋਂ ਪੈਸੇ ਖਾਣ ਡਈ ਆ। ਤੈਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ। ਕੀ ਕਰਦੀ ਆ ਤੂੰ ਇੰਨੇ ਪੈਸਿਆਂ ਦਾ? ਮੈਨੂੰ ਤਾਂ ਲੱਗਦਾ ਜਿਹੜੇ ਗਿਫਟ ਗੁਫਟ ਤੂੰ ਆਪ ਹੀ ਲੈ ਲੂ ਕੇ ਤੇ ਫਿਰ ਕਹਿ ਦਿੰਦੀ ਆ ਕਿ ਮੈਨੂੰ ਗਿਫਟ ਮਿਲੇ ਆ। ਇਹੀ ਤੈਨੂੰ ਗਿਫਟ ਗੁਫਟ ਦਿੰਦੇ ਆ, ਠੀਕ ਆ ਨਾ। ਤੂੰ ਇੰਨੇ ਕਾਂਡ ਕਰਦੀ ਆ ਨਾ, ਪਰ ਪਤਾ ਨਹੀਂ ਕਿਵੇਂ ਤੂੰ ਮਤਲਬ ਫੇਰ ਤੇਰੀ ਇੰਨੀ ਲੋਕ ਬੇਇੱਜ਼ਤੀ ਕਰਦੇ ਆ, ਕਿਵੇਂ ਤੂੰ ਵੀਡੀਓ ਬਣਾਉਣ ਲੱਗ ਪੈਂਦੀ ਆ। ਮਤਲਬ ਤੇਰਾ ਮਾਂ ਪਿਓ ਤੈਨੂੰ ਕੁਛ ਨਹੀਂ ਕਹਿੰਦਾ? ਉਹ ਵੀ ਅਕਸਰ ਵੀਡੀਓ ਦੇਖਦੇ ਹੀ ਆ, ਤੇਰੇ ਘਰ ਦੇ ਰਿਸ਼ਤੇਦਾਰ ਮਾਂ ਪਿਓ ਵੇਖਦੇ ਆ, ਤੈਨੂੰ ਕੋਈ ਕੁਛ ਨਹੀਂ ਕਹਿੰਦਾ ਕਿ ਬਸ ਧੰਦਾ ਬਣਾਇਆ ਇਹੀ ਲੋਕਾਂ ਦੇ ਮੁੰਡਿਆਂ ਨੂੰ ਲੁੱਟਣ ਦਾ?
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसी गाली दूं, ऐसे ऐसे गाली दूं ना, जिंदगी भर याद रखेंगे।
ਪਹਿਲਾਂ ਗੱਲ ਸੀ ਤੁਹਾਡੀ?
ਮੈਂ ਛੇ ਮੰਥ ਹੋ ਗਏ ਵੀਰੇ।
ਨਾ ਮਤਲਬ ਟੁੱਟ- ਮ, ਵਿਆਹ ਤੋਂ ਬਾਅਦ ਤੁਹਾਡੇ ਨਾਲ ਗੱਲ ਸੀ ਕਿ ਵਿਆਹ ਤੋਂ ਪਹਿਲਾਂ?
ਹਾਂ ਹਾਂ ਹਾਂ, ਬਾਅਦ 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 ਉਸ ਤਾਂ ਉਹ ਤਾਂ ਸਾਰਾ ਕੁਝ ਦੱਸਿਆ ਉਹਨੇ ਮੈਨੂੰ, ਇੰਨਾ ਹੀ ਦੱਸਿਆ ਸੀਗਾ ਵੀ ਮੇਰੇ ਇਸ ਤਰ੍ਹਾਂ ਪਿੱਛੇ ਸੀਗਾ।
ਤੇ ਮੇਰੇ ਨਾਲ ਇਸ ਤਰ੍ਹਾਂ ਹੋਈ ਹੈ। ਮੈਂ ਕਿਹਾ ਚਲੋ, ਮੈਨੂੰ ਇਹ ਚੀਜ਼ ਦਾ ਪਹਿਲਾਂ ਨਹੀਂ ਪਤਾ ਸੀਗਾ ਵੀ ਇਸ ਇਸ ਤਰ੍ਹਾਂ। ਮੈਂ ਤਾਂ ਹੁਣ ਦੇਖਿਆ ਜਾਂ ਜਿੱਦਾਂ ਯੂਟਿਊਬ ਤੇ ਦੇਖਦਾ, ਠੀਕ ਆ, ਕਿਉਂਕਿ ਯਾਰ ਤੁਹਾਨੂੰ ਪਤਾ ਕੰਮ ਕਾਰ 'ਚ ਬੰਦੇ ਕੋਲ ਟਾਈਮ ਨਹੀਂ ਹੁੰਦਾ।
ਡੰਗਰ ਦੇ ਵਿੱਚ ਭੋਰਾ ਵੀ ਸਬਰ ਨਹੀਂ ਹੈਗਾ, ਘਰ ਵਾਲੇ ਨੂੰ ਛੱਡ ਕੇ ਤੇ ਮੁੜ ਕੇ ਆਹ ਚੰਦ ਚਾੜਤਾ। ਮਤਲਬ ਕੀ ਕਰਦੀ ਰਹਿੰਦੀ ਤੂੰ ਸਾਰਾ ਦਿਨ? ਇਹ ਤਾਈਓ ਕਹਿੰਦੀ ਰਹਿੰਦੀ ਆ ਕਿ ਮੈਂ ਬਿਜ਼ੀ ਆ, ਮੈਂ ਬਿਜ਼ੀ ਆ, ਮੇਰੇ ਕੋਲ ਟਾਈਮ ਨਹੀਂ ਹੁੰਦਾ ਵੀਡੀਓ ਬਣਾਉਣ ਦਾ, ਰੀਲ ਬਣਾਉਣ ਦਾ। ਉਹ ਬਿਜ਼ੀ ਹੋਣਾ, ਇਹਦੇ ਕੋਲ ਟਾਈਮ ਕਿੱਥੋਂ ਹੋਣਾ? ਇਹਨੇ ਪਤਾ ਕਿੰਨੇ ਕੰਮ ਹੁੰਦੇ ਆ, ਪਹਿਲਾਂ ਦੂਸਰੇ ਨਾਲ ਗੱਲ ਕਰਨੀ, ਫਿਰ ਦੂਜੇ ਨਾਲ ਗੱਲ ਕਰਨੀ, ਮਤਲਬ ਹਰੇਕ ਨਾਲ ਫੋਨਾਂ 'ਤੇ ਗੱਲ ਕਰਨੀ, ਪਤਾ ਕਿੰਨਾ ਟਾਈਮ ਕੱਢਣਾ ਪੈਂਦਾ ਹੈ। ਫਿਰ ਵੀ ਵਿਚਾਰੀ ਵਲੋਗ ਬਣਾਉਂਦੀ ਆ। ਥੋੜ੍ਹਾ ਜਿਹਾ ਸੋਚੋ ਡੰਗਰ ਬਾਰੇ।
कैसा लगा मेरा मजाक?
ਛੱਡਿਆ ਕੀ ਬਹਾਨਾ ਲਾ ਕੇ ਤੁਹਾਨੂੰ?
ਯਾਰ ਨਾ ਹੁਣ ਉਹਦੇ ਟੱਚ 'ਚ ਹੈਗੇ ਆ ਦੋ ਲੜਕੇ, ਜਿਵੇਂ ਇੱਕ ਸਤਿਗੁਰ ਚਾਹਲ ਆ।
ਹੂੰ ਨਾ ਤੁਹਾਨੂੰ ਇਹਨੇ ਕਿਵੇਂ ਛੱਡਿਆ, ਮਤਲਬ ਕੀ ਗੱਲ ਕਰੀ ਵੀ ਇਹ ਜੀ?
ਨਾਲ ਉਹਦੇ
Come on, baby.
ਚਾਹਲ ਆ।
ਹਾਂ ਹਾਂ ਬਾਈ ਹੈਗਾ।
ਉਹਦੇ ਨਾਲ ਆ ਹੋਣਾ।
ਅੱਛਾ, ਤੁਹਾਨੂੰ ਇਹਨੇ ਕੀ ਕਹਿ ਕੇ ਛੱਡਿਆ?
ਕੋਈ ਰੀਜਨ ਹੀ ਨਹੀਂ ਯਾਰ, ਬਸ ਏਦਾਂ ਹੀ ਗੱਲ ਕਰਦੇ ਕਰਦੇ ਲੜ ਗਏ ਤੇ ਬਸ ਉਸ ਤੋਂ ਬਾਅਦ ਨੰਬਰ ਨੰਬਰ ਬੰਦ ਕਰ ਦਿੱਤਾ ਗਾ। ਇਹ ਤੁਹਾਨੂੰ ਪਤਾ ਥੋੜੀ ਬਹੁਤ ਗੱਲ ਹੋ ਜਾਂਦੀ, ਜਿਵੇਂ ਮੈਨੂੰ ਪਤਾ ਲੱਗਿਆ, ਮੈਂ ਕਿਹਾ ਯਾਰ ਇਹ ਚੱਕਰ
ਉਹਨੇ ਹੁਣ ਬਹਾਨਾ ਮਾਰ ਕੇ ਕੋਈ ਛੱਡਣਾ ਹੀ ਉਹਨੂੰ, ਜਦੋਂ ਮਤਲਬ ਮਿਲ ਗਿਆ ਆਪਣੇ ਤੋਂ ਪੈਸੇ, ਤੇਰੇ ਤੋਂ ਮਿਲ ਗਏ, ਉਹਨੇ ਆਪਣਾ ਮਤਲਬ ਕੱਢ ਲਿਆ ਤੇ ਫਿਰ ਉਹਨੇ ਤੈਨੂੰ ਛੱਡਣਾ ਹੀ। ਛੱਡਣ ਦਾ ਸਹੀ ਗੱਲ ਕਹਿੰਦੇ ਬਹਾਨਾ ਚਾਹੀਦਾ, ਉਹਨੂੰ ਬਹਾਨਾ ਮਿਲ ਗਿਆ ਹੋਊਗਾ ਕੋਈ। ਡੰਗਰ ਹੀ ਹੈ ਵੈਸੇ ਤੇ ਉਹ ਜਿਹਾ ਡੰਗਰ ਤੂੰ ਆ। ਤੁਹਾਨੂੰ ਨਹੀਂ ਪਤਾ ਲੱਗਦਾ ਕਿ ਇਹ ਕੀ ਕਰਦੀ ਰਹਿੰਦੀ ਆ ਤੇ ਅਸੀਂ ਇਹ ਇਹਦੇ ਪਿੱਛੇ ਲੱਗ ਕੇ ਤੇ ਆਪਣੀ ਜ਼ਿੰਦਗੀ ਖਰਾਬ ਕਰਨੇ ਆ। ਸ਼ੁਕਰ ਕਰ ਤੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਤੇ ਤੇਰੇ ਘਰਦਿਆਂ ਦੀ ਵਜ੍ਹਾ ਨਾਲ ਤੂੰ ਬਚ ਗਿਆ, ਨਹੀਂ ਤੇ ਹਾਲੀ ਇਹਨੇ ਤੇਰੇ ਨਾਲ ਕੀ ਕੀ ਕਰਨਾ ਸੀ ਨਾ, ਤੂੰ ਸੋਚ ਵੀ ਨਹੀਂ ਸਕਦਾ। ਇਹਨੇ ਤੈਨੂੰ ਲੁੱਟ ਖੋਹ ਕੇ ਖਾ ਜਾਣਾ ਸੀ ਡੰਗਰ ਨੇ।
ਨਾ ਤੁਸੀਂ ਇਹਦੇ ਤੁਹਾਨੂੰ ਪਤਾ ਨਹੀਂ ਵੀ ਇਹਨੇ ਇੰਨੇ ਕਾਂਡ ਕਰਤੇ, ਤੁਸੀਂ ਇਹਨੂੰ ਪੈਸੇ ਦਿੱਤੇ, ਦਸ ਹਜ਼ਾਰ ਦਿੱਤੇ।
ਮੈਨੂੰ ਪਤਾ ਹੀ ਨਹੀਂ ਯਾਰ, ਪਤਾ ਕੀ ਯਾਰ, ਦੇਖੋ ਮੈਂ ਇੱਕ ਤਾਂ ਨਾਰਮਲ ਘਰ ਤੋਂ, ਠੀਕ ਆ।
ਅੱਛਾ ਬਾਈ।
ਦੂਜੇ ਯਾਰ ਕੰਮਾਂ ਕਾਰਾਂ 'ਚ ਕੁਛ ਨਹੀਂ ਪਤਾ ਗਾ ਯਾਰ ਇਹ ਚੀਜ਼ਾਂ ਦਾ, ਇਹ ਤਾਂ ਹੁਣ ਜਾ ਜਾ ਕੇ ਪਤਾ ਲੱਗਦਾ ਪਿਆ ਮੈਨੂੰ।
ਅੱਛਾ, ਠੀਕ ਆ, ਮਤਲਬ ਵੀ ਇਹ ਤਾਂ ਵੀ ਪੈਸੇ ਹੀ ਖਾਂਦੀ ਆ ਹਰ ਇੱਕ ਤੋਂ।
ਹਾਂ, ਤੇ ਹੁਣ ਕੀ ਗਿਆ, ਜਿੱਦਾਂ ਇਹ ਜਿੱਦਾਂ ਹੋਈ ਗੱਲ ਤੇ ਮੈਂ ਮਨਾ ਕੀਤਾ, ਮੈਂ ਕਿਹਾ ਯਾਰ ਇਹ ਤਾਂ ਚੰਗੀ ਗੱਲ ਨਹੀਂ, ਠੀਕ ਹੈ।
ਠੀਕ।
ਮੈਂ ਤੇਰਾ ਮੈਂ ਇਹਨਾਂ ਤਾਂ ਕਿਹਾ ਸੀ, ਮੈਂ ਕਿਹਾ ਯਾਰ ਤੇਰਾ ਜਿਵੇਂ ਦਾ ਵੀ ਪਾਸ ਰਿਹਾ ਹੈਗਾ ਮੈਨੂੰ ਮਨਜ਼ੂਰ ਆ।
ਉਹ ਦਸ ਵਿਆਹ ਦੀਆਂ ਫੀਲਿੰਗਾਂ ਲੈਂਦਾ ਰਿਹਾ ਕਿ ਮੈਂ ਵਿਆਹ ਕਰਾਊਂਗਾ। ਉਹਨੂੰ ਵੀ ਕਹਿੰਦੀ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਉਂਗੀ। ਇਹ ਹਰੇਕ ਨੂੰ ਕਹਿੰਦੀ, ਇਹਦੇ ਪਿੱਛੇ ਨਾ ਲੱਗਿਆ ਕਰੋ। ਇਹ ਹਰੇਕ ਨਾਲ ਵਿਆਹ ਕਰਾ ਲੈਂਦੀ ਆ। ਇਹਨੇ ਚਾਰ ਪੰਜ ਤੇ ਵਿਆਹ ਕਰਾ ਲਏ ਆ ਤੇ ਛੱਤੀ ਹਾਲੇ ਤੱਕ ਰੱਖੀ ਫਿਰਦੀ, ਪੈਂਡਿੰਗ ਦੇ ਵਿੱਚ ਰੱਖੀ ਫਿਰਦੀ। ਪਤਾ ਨਹੀਂ ਇਹਨੇ ਕਿਹਦੇ ਨਾਲ ਕਿਹਦੇ ਨਾਲ ਕੀ ਕਾਂਡ ਕਰ ਦੇਣਾ। ਇਹ ਜਦੋਂ ਜਿੰਨਾ ਬਚਿਆ ਜਾਂਦਾ ਬਚੋ। ਬਾਕੀ ਪਹਿਲਾਂ ਵੀ ਕਿਹਾ ਸੀ ਕਿ ਜੇ ਸੱਚੀ ਹੁੰਦੀ ਤੇ ਆਪਣਾ ਪੱਖ ਜ਼ਰੂਰ ਲੈ ਕੇ ਆਉਂਦੀ। ਇਹ ਤੇ ਬਸ ਕੁਛ ਬੋਲਦੀ ਨਹੀਂ, ਅੱਗੋਂ ਚੁੱਪ ਵਾ। ਹੱਦ ਹੋਈ ਪਈ, ਪਤਾ ਨਹੀਂ ਕਿਵੇਂ ਮਤਲਬ ਤੁਰੀ ਤਾਰੀ ਫਿਰਦੀ। ਇਹਦੀ ਮਾਂ ਵੀ ਉਹੋ ਜਿਹੀ ਆ। ਇਹੋ ਜਿਹੀਆਂ ਵੀਡੀਓ ਦੇਖ ਕੇ ਫਿਰ ਵੀ ਇਹਦੀ ਮਾਂ ਨਹੀਂ ਕੁਛ ਕਹਿੰਦੀ ਕਿ ਫੋਨ ਖੋ ਕੇ ਇਹਨੂੰ ਘਰੇ ਬਿਠਾਓ। ਹਾਂ, ਕਦੀ ਕਿਸੇ ਗਲੀ ਦੇ ਵਿੱਚ ਤੁਰੀ ਫਿਰਦੀ, ਕਦੀ ਕਿਸੇ ਗਲੀ ਦੇ ਵਿੱਚ ਤੁਰੀ ਫਿਰਦੀ ਆ, ਡੰਗਰ ਜੀ ਨਹੀਂ ਤੇ।
ਲੱਗਿਆ ਫਿਰ ਇੱਕ ਹੋਰ ਮੁੰਡੇ ਦਾ ਮੈਨੂੰ ਪਤਾ ਲੱਗਿਆ,
ਅੱਛਾ।
ਫਿਰ ਉਸ ਤੋਂ ਬਾਅਦ ਇੱਕ ਕੰਮ ਸਿੱਖਣ ਲੱਗ ਗਏ। ਠੀਕ ਆ, ਉੱਥੇ ਵੀ ਇੱਕ ਨਾਲ ਹੋਰ ਗੱਲ ਕਰਦੀ ਸੀਗੀ ਇਹ।
ਠੀਕ। ਅੱਛਾ, ਉੱਥੇ ਕਿਸੇ ਹੋਰ ਨਾਲ ਕਰਦੀ ਸੀ?
ਹਾਂ।
ਠੀਕ ਹੈ, ਮਤਲਬ ਵੀ ਹਰ ਇੱਕ।
ਉਸ ਤੋਂ ਉਸ ਤੋਂ ਬਾਅਦ ਜਿੱਦਾਂ ਮੇਰੇ ਤੋਂ ਬਾਅਦ ਇੱਕ ਹੋਰ ਮੁੰਡਾ ਸੀਗਾ।
ਹੂੰ।
ਉਸ ਤੋਂ ਬਾਅਦ ਹੁਣ ਉਹ ਅੱਗੇ ਚੱਲ ਰਿਹਾ ਸਤਿਗੁਰ ਚਾਹਲ ਵਾਲਾ ਪ੍ਰੋਗਰਾਮ।
ਅੱਛਾ, ਵੀ ਐਂ ਸਮਝ ਲਓ ਵੀ ਡੇਲੀ ਨਵੇਂ ਤੋਂ ਨਵਾਂ ਆਉਂਦਾ ਹੈ।
ਹਾਂਜੀ। ਹਾਂ।
ਠੀਕ।
ਤਾਂ ਕਰਕੇ ਤੇ ਇਹ ਤਾਂ ਕਾਫੀ ਹੁਣ ਜਿੱਦਾਂ ਬੰਦੇ ਨੂੰ ਥੋੜੀ ਬਹੁਤ ਟੈਨਸ਼ਨ ਤਾਂ ਹੋਈ ਜਾਂਦੀ ਹੈ ਯਾਰ ਜਿੱਦਾਂ।
ਮੁਸ਼ਕਿਲ ਤੇਰੀ ਵਜ੍ਹਾ ਨਾਲ ਨਾ ਜਿਹੜੀਆਂ ਦੂਜੀਆਂ ਆਮ ਘਰਾਂ ਦੀਆਂ ਕੁੜੀਆਂ ਨਾ, ਉਹਨਾਂ ਤੋਂ ਵੀ ਉਹਨਾਂ ਦੇ ਘਰਦਿਆਂ ਦਾ ਯਕੀਨ ਟੁੱਟ ਜਾਣਾ। ਤੂੰ ਜਾਂਦੀ ਕੰਮ ਸਿੱਖਣ ਆ, ਕੰਮ ਕਰਨ ਜਾਂਦੀ ਆ ਤੇ ਕੰਮ ਕਰ ਹਾਂ, ਤੂੰ ਕਿਉਂ ਉੱਥੇ ਮੁੰਡੇ ਲੱਭਣ ਜਾਂਦੀ ਆ? ਹੁਣ ਇੱਥੇ ਲੋਕੀ ਕਹਿਣਗੇ ਕਿ ਤੁਸੀਂ ਕਿਉਂ ਬੋਲਦੇ। ਹੁਣ ਜੋ ਕੁਛ ਸਾਹਮਣੇ ਆਉਂਦਾ ਤੇ ਫਿਰ ਬੋਲਣਾ ਹੀ ਪੈਂਦਾ ਹੈ, ਹਨਾ? ਨਾ ਗਲਤੀਆਂ ਕਰਨ ਤੇ ਨਾ ਲੋਕੀ ਇਹਨਾਂ ਨੂੰ ਬੋਲਣ, ਫਿਰ ਕਹਿੰਦੇ ਸਾਡੇ ਦੇ ਵਿੱਚ ਕੀ ਗਲਤੀ। ਆਹ ਗਲਤੀਆਂ ਹੁੰਦੀਆਂ, ਆਹ ਲੋਕਾਂ ਨੂੰ ਤੁਸੀਂ ਸਿੱਖਿਆ ਦਿੰਦੇ ਜੇ ਡੰਗਰੋ। ਹੱਦ ਹੋਈ ਪਈ ਹੈ। ਜਿਹੜੇ ਤੂੰ ਆਪਣੇ ਹੇਅਰ do ਕਰਦੀ ਉਹ ਕਰਿਆ ਕਰ ਹਾਂ। ਕੀ ਇੱਥੇ ਕ- ਕਰਨਾ ਹੀ ਹੈ ਤੂੰ ਸੋਸ਼ਲ ਮੀਡੀਆ ਤੇ? YouTube ਬੰਦ ਕਰ ਦੇ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਕੰਮ ਕੰਮ ਮੈਂ ਆਪਦਾ ਹੈਗਾ ਯਾਰ, ਜਿਵੇਂ ਮੈਂ ਕੰਮ ਜਾਂਦਾ ਕਿਤੇ ਸਿੱਖ ਰਿਹਾ ਕੰਮ। ਮੈਂ ਜਿੱਦਾਂ ਸੌ ਸੌ ਰੁਪਏ ਮੈਨੂੰ ਮਿਲਦਾ ਡੇਲੀ ਦਾ, ਉਹਦੇ ਤੋਂ ਮੈਂ ਕੰਮ ਸਿੱਖ ਰਿਹਾ।
ਅੱਛਾ, ਵੀ ਤੁਸੀਂ ਸੌ ਸੌ ਰੁਪਈਆ ਇਕੱਠਾ ਕਰਕੇ ਉਹ ਜਿਹੜਾ ਅਸੀਂ ਦਸ ਹਜ਼ਾਰ ਇਹਨੂੰ ਦਿੱਤਾ ਹੈ, ਜੋੜਿਆ ਉਹ ਤੁਹਾਡਾ।
ਤੇ ਹਾਂ।
ਇਹਨੇ ਕੀ ਕਿਹਾ ਵੀ ਮੇਰਾ ਡੈਡੀ ਬਿਮਾਰ ਆ?
ਉਹਦੀ ਹਾਂ। ਤੇ ਏਦਾਂ ਸੀਗਾ ਵੀ ਮੈਨੂੰ ਜਿੱਦਾਂ ਮੈਂ
ਠੀਕ ਹੈ।
ਡੰਗਰੇ, ਕਦੀ ਕਿਸੇ ਦੀ ਨਜਾਇਜ਼ ਫਾਇਦਾ ਨਹੀਂ ਚੁੱਕੀ ਹੁੰਦਾ। ਜੇ ਅਗਲੇ ਨੇ ਤੇਰੀ ਹੈਲਪ ਕੀਤੀ, ਤੂੰ ਦੱਸਿਆ ਕਿ ਮੇਰਾ ਪਿਓ ਨਹੀਂ ਠੀਕ, ਹਨਾ? ਉਹਨੇ ਉਹ ਜਿਵੇਂ ਹੁਣ ਆਪਣੇ ਮੂੰਹੋਂ ਦੱਸਣ ਦਿਆ ਕਿ ਮੈਂ ਸੌ ਸੌ ਰੁਪਈਆ ਦਿਹਾੜੀ ਤੇ ਜੋ ਵੀ ਕੰਮ ਸਿੱਖਦਾ ਹਾਂ ਕਰਦਾ ਹਾਂ, ਸੌ ਸੌ ਰੁਪਈਆ ਮਿਲਦਾ ਸੀ ਤੇ ਉਹਦੇ ਵਿੱਚੋਂ ਮੈਨੂੰ ਡੰਗਰ ਨੂੰ ਜੋੜ ਕੇ ਪੈਸੇ ਦਿੱਤੇ। ਡੰਗਰੇ, ਉਹਦੇ ਪੈਸੇ ਤੇ ਫਿਰ ਵਾਪਸ ਕਰ ਦੇ। ਫਿਰ ਤੂੰ ਉਹਨੂੰ ਬਲੌਕ ਕਰ ਗਈ, ਨੰਬਰ ਵੀ ਬੰਦ ਕਰ ਗਈ। ਫਿਰ ਤੂੰ ਆਪਣਾ ਪੱਖ ਲੈ ਕੇ ਆਣਾ, ਜੇ ਸੱਚੀ ਆ ਤੇ ਲੋਕਾਂ ਨੂੰ ਦੱਸ ਗਈ ਹਾਂ ਮੇਰੇ ਨਾਲ ਧੱਕਾ ਹੁੰਦਾ, ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਫਿਰ ਤੂੰ ਆਉਂਦੀ ਕਿਉਂ ਨਹੀਂ ਸਾਹਮਣੇ? ਕਿ ਡੇਲੀ ਵਲੌਗ ਹੀ ਬਣਾਉਣ ਦੇ ਵਿੱਚ ਬਿਜੀ ਆ ਜਾਂ ਸਤਿਗੁਰ ਦੇ ਨਾਲ ਬਿਜੀ ਆ?
ਦਸ ਹਜ਼ਾਰ ਰੁਪਏ ਕਿਸੇ ਤੋਂ ਇਕੱਠਾ ਪਕੜਿਆ ਸੀ।
ਅੱਛਾ, ਕਿਸੇ ਤੋਂ ਫੜ ਕੇ ਦਿੱਤਾ ਇਹਨੂੰ।
ਹਾਂ, ਤੇ ਅਗਾਂਹ ਤਾਂ ਮੈਂ ਦਸ ਦਾ ਬਾਰਾਂ ਦਿੱਤਾ।
ਅੱਛਾ, ਦਸ ਦਾ ਬਾਰਾਂ ਹਜ਼ਾਰ ਦਿੱਤਾ ਸੀ।
ਹਾਂਜੀ, ਉਹ ਵੀ ਏਦਾਂ ਸੌ ਸੌ ਰੁਪਏ ਡੇਲੀ ਕਿਸ਼ਤ ਮੈਂ ਦਿੱਤਾ ਰਿਹਾ ਜਿੱਦਾਂ।
ਅੱਛਾ, ਬਾਕੀ ਫਿਰ ਤੁਸੀਂ ਕਿਸ਼ਤਾਂ 'ਚ ਮੋੜੇ ਹੈ ਉਹ ਪੈਸੇ?
ਹਾਂਜੀ।
ਠੀਕ ਹੈ।
ਉਹ ਤਾਂ ਮੈਂ ਕੱਲ ਦੇਖੀ ਇੱਕ ਵੀਡੀਓ ਤੁਹਾਡੀ ਸੀਗੀ।
ਮੁਸ਼ਕਿਲ ਤੈਨੂੰ ਭੋਰਾ ਵੀ ਸ਼ਰਮ ਨਹੀਂ ਹੈਗੀ? ਤੇਰਾ ਵੀ ਭਰਾ ਏ, ਹਨਾ? ਜੇ ਤੇਰਾ ਭਰਾ ਏਦਾਂ ਕਿਸੇ ਕੁੜੀ ਨੂੰ ਪੈਸੇ ਦਿੰਦਾ ਫਿਰੇ ਤੇ ਤੁਹਾਡੇ ਤੇ ਤੁਹਾਨੂੰ ਕਿ ਕਿਵੇਂ ਦਾ ਫੀਲ ਹੋਊਗਾ, ਕਿਵੇਂ ਦਾ ਮਹਿਸੂਸ ਹੋਊਗਾ? ਕਿ ਜਿਹੜਾ ਆਪਦੇ ਘਰੋਂ ਮਿਹਨਤ ਦੀ ਕਮਾਈ ਕਰਕੇ ਪੈਸੇ ਇਕੱਠੇ ਕਰ ਕਰਕੇ ਤੇ ਕੁੜੀਆਂ ਨੂੰ ਦਿੰਦਾ ਫਿਰੇ ਤੇ ਕਿਵੇਂ ਦਾ ਫੀਲ ਹੋਊਗਾ ਤੈਨੂੰ ਡੰਗਰੇ? ਭੋਰਾ ਸੰਗ ਸ਼ਰਮ ਨਹੀਂ ਹੈਗੀ ਤੈਨੂੰ? ਤੇਰੇ ਮੈਨੂੰ ਤੇ ਇਹ ਨਹੀਂ ਸਮਝ ਲੱਗਦੀ, ਤੇਰੀ ਮਾਂ ਵੀ ਨਹੀਂ ਤੈਨੂੰ ਰੋਕਦੀ। ਹੱਦ ਹੋਈ ਪਈ ਆ। ਉਹੋ ਜਿਹਾ ਪਿਓ ਆ ਤੇਰਾ, ਸਾਰਾ ਦਿਨ ਨੀਲੇ ਡਰੰਮ ਦੇ ਕੋਲ ਤੁਰਿਆ ਰਹਿੰਦਾ ਹੈ ਕਿ ਦੱਸ ਤੂੰ ਹੀ ਕੁਛ ਬੋਲ ਪਾ। ਪਰ ਚੱਲਦੀ ਮਾਂ ਦੀ ਆਣਾ ਇਹਨਾਂ ਦੇ ਘਰੇ।
ਜਦੋਂ ਇਹੋ ਜਿਹਾ ਕੁਛ ਜਦੋਂ ਥੋੜ੍ਹਾ ਸਬਕ ਤਾਂ ਸਿਖਾਉਣਾ ਚਾਹੀਦਾ, ਜਦੋਂ ਇਹ ਇੰਨੇ ਮੁੰਡਿਆਂ ਨਾਲ ਇੱਦਾਂ ਕਰ ਰਹੀ ਆ।
ਹਾਂਜੀ।
ਹਾਂ, ਉਹੀ ਨਾ। ਹੁਣ ਮੈਂ ਕੱਲ ਇੱਕ ਵੀਡੀਓ ਦੇਖੀ ਆ ਉਹਦੀ, ਉਹਦੇ ਘਰ ਕੋਈ ਬੈੱਡ ਵਗੈਰਾ ਛੱਡ ਕੇ ਗਏ ਆ।
ਹਾਂ ਹਾਂ।
ਤੇ ਉਹ ਕੋਈ ਚੇਅਰ ਵਗੈਰਾ ਤੇ
ਇਹ ਤੁਹਾਨੂੰ ਵੀ ਕਹਿੰਦੀ ਸੀ ਵੀ ਮੈਨੂੰ ਆਹ ਚਾਹੀਦਾ, ਆਹ ਚਾਹੀਦਾ।
ਸਤਿਗੁਰ ਚਾਹਲ ਦਾ ਨੰਬਰ ਆ ਹੁਣ, ਹੁਣ ਤੇ ਇਹੀ ਰਹਿ ਗਿਆ। ਉਹ ਭਰਾਵਾ ਤੂੰ ਬਚ ਜਾ, ਕਿਤੇ ਤੂੰ ਵੀ ਨਾ ਇਹਦੇ ਵਾਂਗੂ ਲੁੱਟਿਆ ਖੋਇਆ ਜਾਈਂ, ਲੁੱਟ ਕੇ ਖਾ ਜੂਗੀ ਤੈਨੂੰ। ਇਹ ਸਾਰਿਆਂ ਨਾਲ ਵਾਅਦੇ ਕਰਦੀ ਹੁੰਦੀ ਆ ਵਿਆਹ ਦੇ, ਕਰਾਉਂਦੀ ਕਰਾਉਂਦੀ ਇਹ ਕਿਸੇ ਨਾਲ ਵੀ ਨਹੀਂ ਹੁੰਦੀ। ਤਾਈਓ ਤੇ ਇਹਨਾਂ ਦੀ ਨਸੀਲਾ ਨਹੀਂ ਘਰੇ ਟਿਕਦੀ, ਕਿਉਂਕਿ ਉਹ ਇਹਦੇ ਤੋਂ ਸਿੱਖਦੀ ਆ, ਠੀਕ ਆ ਨਾ? ਇਹ ਭੱਜਦੀ ਆ ਫਿਰ ਇਹ ਹੁਣ ਮੈਂ ਕੀ ਉਹ ਲਫ਼ਜ਼ ਬੋਲ ਨਹੀਂ ਸਕਦੀ, ਜਿਵੇਂ ਦੀਆਂ ਇਹ ਹਰਕਤਾਂ ਕਰਦੀ ਆ ਐਵੇਂ ਦੀਆਂ ਹੀ ਉਹ ਇਹਨਾਂ ਦੀ ਨਸੀਲਾ ਕਰਦੀ ਆ। ਤੇ ਹਾਲੀ ਕਹਿੰਦੀ ਆ ਕਿ ਮੈਂ ਵਰਕ ਸਿਖਾਉਣਾ ਏ ਕੁੜੀਆਂ ਨੂੰ। ਕੁੜੀਓ, ਇਹਨਾਂ ਦੇ ਪਿੱਛੇ ਨਾ ਲੱਗ ਜਾਓ।
ਮੈਨੂੰ ਇਹ ਸੀਗਾ ਮੈਰਿਜ, ਉਹ ਕਹਿੰਦੀ ਮੈਰਿਜ ਪਾਉਣੀ ਆ ਮੈਂ।
ਹੂੰ।
ਔਰ ਮੈਂ ਕੋਈ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਹੁੰਦਾ, ਠੀਕ ਹੈ ਨਾ ਜੀ।
ਹੂੰ, ਚਲੋ ਪਾਸਟ ਤਾਂ ਸਭ ਦਾ ਹੀ ਹੁੰਦਾ।
ਹਾਂ ਯਾਰ, ਹਰੇਕ ਦਾ ਹੁੰਦਾ ਯਾਰ, ਜਿੱਦਾਂ ਮੈਂ ਤਾਂ ਦਿਲ ਤੋਂ ਚੱਲਿਆ, ਅਗਲੇ ਦਿਮਾਗ ਨਾਲ ਚੱਲਣ ਉਹ ਗੱਲ ਅਲੱਗ ਹੈ।
ਹਾਂ, ਤੁਸੀਂ ਤਾਂ ਚਲੋ ਇਹਦੇ ਡੈਡੀ ਦੇ ਇਲਾਜ ਵਾਸਤੇ ਪੈਸੇ ਦਿੱਤੇ ਵੀ ਚਲੋ ਬਿਮਾਰ ਹੈ।
ਹਾਂ।
ਪਰ ਇਹਨੇ ਤੁਹਾਡਾ ਨਜਾਇਜ਼ ਫਾਇਦਾ ਚੱਕਿਆ।
ਹਾਂ।
ਤੇ ਤੁਸੀਂ ਇਹਨੂੰ ਕਿਹਾ ਨਹੀਂ ਮੇਰੇ ਪੈਸੇ ਮੋੜ?
ਨਹੀਂ ਵੀਰੇ, ਆਪਾਂ ਉਸ ਤੋਂ ਬਾਅਦ ਗੱਲ ਹੀ ਨਹੀਂ ਕੀਤੀ ਯਾਰ।
ਬਲੌਕ ਕਰਤਾ ਇਹਨੇ ਫਿਰ?
ਆਪਾਂ ਚੁੱਪ। ਨਹੀਂ ਨਹੀਂ, ਬਲੌਕ ਯਾਰ ਮੇਰੇ ਕੋਲ ਤਾਂ ਨੰਬਰ ਸੀਗਾ।
ਅੱਛਾ।
ਤੇ ਨੰਬਰ ਉਹ ਬੰਦ ਕਰ ਦਿੱਤਾ ਗਾ ਇਹਨਾਂ।
ਇਹਨੇ ਨੰਬਰ ਹੁਣ ਬੰਦ ਕਰਤਾ ਉਹ?
ਹਾਂ।
ਅੱਛਾ, ਚੱਲਦਾ ਨਹੀਂ ਹੈਗਾ?
ਨਹੀਂ, ਨੰਬਰ ਚੱਲਦਾ ਨਹੀਂਗਾ ਉਹਦਾ।
ਠੀਕ ਹੈ।
ਹਾਂਜੀ, ਹੁਣ ਉਹ ਉਹ ਤੋਂ ਛੱਡ ਕੇ ਜਿੱਥੇ ਪਹਿਲਾਂ ਸਿੱਖਦੇ ਸੀਗਾ ਕੰਮ, ਜਿੱਥੇ ਗੱਲ ਕਿਸੇ ਮੁੰਡੇ ਨਾਲ ਸੀ, ਉੱਥੋਂ ਛੱਡ ਕੇ ਹੁਣ ਕਿਤੇ ਹੋਰ ਕੰਮ ਜਾਂਦੇ ਆ।
ਹੂੰ।
ਮੁਸ਼ਕਿਲ ਤੈਨੂੰ ਇੱਕ ਥਾਂ ਟਿਕਾ ਨਹੀਂ ਆਉਂਦਾ, ਹੁਣ ਤੂੰ ਕਿਤੇ ਹੋਰ ਕੰਮ ਲੱਭ ਲਿਆ। ਉਹ ਕਹਿੰਦੇ ਆ ਕਿ ਤੈਨੂੰ ਮਤਲਬ ਘਰੇ ਹੇਰ do ਨਹੀਂ ਹੁੰਦੇ, ਹੱਦ ਹੋਈ ਪਈ ਤੇਰੇ ਵਾਲੀ। ਕੀ ਤੂੰ ਆ ਧੰਦਾ ਬਣਾਇਆ ਵਾ? ਕੁਝ ਅਕਲ ਨੂੰ ਹੱਥ ਮਾਰ। ਜੇ ਉਹ ਗਰੀਬ ਦੇ ਤੂੰ ਪੈਸੇ ਲੈ ਵੀ ਆ, ਜੇ ਉਹ ਕਹਿੰਦਾ ਲੈ ਅਸੀਂ, ਹਾਂ ਅਸੀਂ ਕਿਹੜਾ ਵੇਖਣ ਗਏ ਲੈ ਆ ਕਿ ਨਹੀਂ ਲੈ, ਬਾਕੀ ਜੋ ਵੀ ਆ ਸਾਹਮਣੇ ਆ, ਹਨਾ। ਜੇ ਤੂੰ ਉਹਦੇ ਪੈਸੇ ਲੈ ਆ ਤੇ ਪੈਸੇ ਉਹਦੇ ਮੋੜ ਦੇ, ਤੂੰ ਨੰਬਰ ਬੰਦ ਕਰਕੇ ਬੈਠੀ ਆ ਡੰਗਰੇ।
फूल है गुलाब के, सुगंध लीजिए। अब बेटी है गरीब के, सपोर्ट कर दीजिए। पत्नी है गरीब के, सपोर्ट कर दीजिए। बहू है गरीब के, सपोर्ट कर दीजिए भैया, फॉलो कर दीजिए भैया।